ਪਤਾ ਹੀ ਹੈ ਨਾ। ਤੇ ਸੁਨੰਦਾ ਨੂੰ ਉਦੋਂ ਕੋਈ ਰਿਆਜ਼ ਕਰਾਉਂਦੇ ਸੀ ਦੋ ਮੁੰਡੇ, ਮੈਨੂੰ ਕਹਿੰਦੇ ਵੀ ਤੇਰੇ ਕੋਲ ਦੇਖੋ ਬੈਠੀ ਆ ਔਰ ਇੱਕ ਮੁੰਡਾ ਨੂੰ ਸ਼ਾਮੀ ਰਿਆਜ਼ ਕਰਾਉਂਦਾ, ਇੱਕ ਸਵੇਰੇ ਆਉਂਦਾ।
ਹੂੰ
ਮੈਂ ਕਿਹਾ ਭਾਜੀ ਠੀਕ ਹੈ ਹਨਾ, ਵੀ ਇਹ ਵੀ ਇੱਥੇ ਰਹਿੰਦੀ ਹੈ ਤੇ ਤੁਸੀਂ ਵੀ ਇੱਥੇ ਰਹੋ।
ਹੂੰ ਹੂੰ।
ਤੇ ਮੈਂ ਕਿਹਾ ਮੈਂ ਸੋਚ ਕੇ ਦੱਸੂਗੀ। ਕਹਿੰਦੇ ਚਲੋ ਠੀਕ ਆ ਜੀ। ਨਹੀਂ, ਮੈਂ ਰਹਿਣਾ ਨਹੀਂ।
ਮਤਲਬ ਕੋਲ ਰਹਿ ਕੇ ਜ਼ਿਆਦਾ ਸਿੱਖ ਹੁੰਦਾ ਜਾਂ ਕਰ ਹੋਊਗਾ ਉਹ ਕੰਮ?
ਸ਼ਾਇਦ ਹੋ ਸਕਦਾ ਜ਼ਿਆਦਾ ਬੰਦਾ ਸੁਰੀਲਾ ਹੋ ਜਾਂਦਾ ਹੋਣਾ।
ਵੀ ਇਦਾਂ ਦਾ ਕੀ ਸਿਖਾਉਣਾ? ਗਲਤ ਨਹੀਂ ਵੱਖਰਾ ਫਿੱਟ ਕਰ ਦਿੰਦੇ?
ਹੋ ਸਕਦਾ। ਇਹ ਹੁਣ ਹੋਈਆਂ ਹੀ ਆ ਜਿਹੜੀਆਂ ਚੱਲ
ਮਤਲਬ ਫਾਇਦਾ ਚੁੱਕਣ ਨੂੰ ਖੜੇ ਰਹਿੰਦੇ ਇੱਥੇ, ਤਿਆਰ ਨੇ ਲੋਕੀ ਜੇ ਕੋਈ ਨਾ।
ਇਹ ਤੇ ਸਕਦਾ। ਇਹ ਹੁਣ ਹੋਈਆਂ ਹੀ ਆ ਜਿਹੜੀਆਂ ਚੱਲ।
ਮਤਲਬ ਫਾਇਦਾ ਚੁੱਕਣ ਨੂੰ ਖੜੇ ਰਹਿੰਦੇ ਇੱਥੇ, ਤਿਆਰ ਨੇ ਲੋਕੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਹੋਪ ਕਰਦਾ ਤੁਸੀਂ ਸਾਰੇ ਕਾਇਮ ਹੋਵੋਗੇ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਅਕਸਰ ਨਵੀਆਂ-ਨਵੀਆਂ ਵੀਡੀਓਜ਼ ਵਾਇਰਲ ਹੁੰਦੀਆਂ ਰਹਿੰਦੀਆਂ ਨੇ ਸੋਸ਼ਲ ਮੀਡੀਆ ਦੇ ਉੱਤੇ, ਤੇ ਐਵੇਂ ਹੀ ਦੋਸਤੋ ਇੱਕ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋਸਤੋ Sunanda sharma ਦੇ ਬਾਰੇ ਦੋ ਔਰਤਾਂ ਇੰਟਰਵਿਊ ਦੇ ਵਿੱਚ ਗੱਲ ਕਰ ਰਹੀਆਂ ਨੇ ਅਤੇ ਕਈ ਰਾਜ ਖੋਲੇ Sunanda sharma ਦੇ ਬਾਰੇ ਅਤੇ ਕਿਹਾ ਕਿ ਕਈ ਕੰਮ ਕਰਨੇ ਪੈਂਦੇ ਨੇ ਅੱਗੇ ਆਉਣ ਦੇ ਲਈ। ਫਿਲਹਾਲ ਦੋਸਤੋ, ਤੁਹਾਡਾ ਕੀ ਕਹਿਣਾ ਹੈ Sunanda sharma ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਨਵੀਆਂ-ਨਵੀਆਂ ਵੀਡੀਓਜ਼ ਦੇਖਣ ਦੇ ਲਈ ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।